ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ, ਗੱਭਣ ਸੂਣ ਨੂੰ ਹਾਜ਼ਰ ਆ, ਕੁਝ ਕੁ ਟਾਈਮ ਇਹਦਾ ਬਾਕੀ ਆ। ਰੇਟ ਡਿਟੇਲ ਵੀਰ ਤੋਂ ਪੁੱਛਾਂਗੇ, ਪੁੱਛਦੇ ਆ। ਸੋ ਬਾਕੀ ਜਾਨਵਰ ਵਗੈਰਾ ਦੇਖੋ ਬਾਈਆਂ ਦੇ, ਘਰ ਦੇ ਪੁੱਛੋ ਕਿ ਵਪਾਰ ਵਗੈਰਾ ਦਾ ਕੰਮ ਨਹੀਂ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੂਟਾ ਸਿੰਘ ਜੀ, ਪਿੰਡ ਦੀਪਗੜ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਸੌ ਸੱਤੀ ਸਤੱਤਰ ਦੋ ਸੌ ਸੱਤ।
ਚੁਰਾਨਵੇਂ ਛੇ ਸੌ ਸੱਤੀ ਸਤੱਤਰ ਦੋ ਸੌ ਸੱਤ।
ਸਤੱਤਰ ਦੋ ਸੌ ਸੱਤ।
ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ, ਆਪਣੀ ਘਰ ਦੀ ਹੋਮ ਬਰੀਡ ਆ?
ਹਾਂਜੀ ਹਾਂਜੀ।
ਤੇ ਕਿਹੜਾ ਸੂਆ ਸੂਰੀ ਹੈ ਇਸ ਬਾਰੇ?
ਇਹ ਤੀਜਾ ਜੀ।
ਅੱਛਾ, ਤੀਜਾ ਸੂਆ ਹੁਣੇ ਸੂ ਰਹੀ ਹੈ। ਅੱਜ ਇਹਦੇ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਦੇ ਵਿੱਚ?
ਇਹਦੀ ਬਸ ਜੀ ਹਫ਼ਤਾ ਕੁ ਬਾਕੀ ਹੈ ਜੀ।
ਅੱਛਾ, ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ।
ਹੂੰ।
ਤੇ ਦੂਜੇ ਸੂਏ ਨੇ ਆਪਣੇ ਕੋਲ ਦੁੱਧ ਕਿੰਨਾ ਕੁ ਦਿੱਤਾ?
ਹੈਗਾ ਜੀ ਚੌਦਾਂ ਲੀਟਰ ਜੀ।
ਅੱਛਾ, ਦੂਜੇ ਸੂਏ ਚੌਦਾਂ ਲੀਟਰ ਦੁੱਧ ਤੇ ਚੱਲੀ ਆ।
ਹਾਂਜੀ ਹਾਂਜੀ।
ਤੇ ਐਤਕੀ ਗੱਭਣ ਕਿਹੜੇ ਸਾਹਨ ਤੋਂ ਆ?
ਇਹ ਗੱਭਣ ਆਪਣੇ ਪਿੰਡ ਦੀ ਜੀ।
ਅੱਛਾ, ਉਹ ਜਵਰਾਜ ਵਾਲੇ ਬੱਚੇ ਤੋਂ।
ਹਾਂਜੀ ਹਾਂਜੀ।
ਸੋ ਜਵਰਾਜ ਵਾਲਾ ਸਾਹਣ ਆ, ਉਹ ਤੋਂ ਗੱਭਣਾ ਤੇ ਇੱਕ ਹਫ਼ਤਾ ਸੂਣ ਚ ਬਾਕੀ।
ਹੂੰ।
ਤੇ ਚੋਣ ਚਵਾਦੀ ਕਿਵੇਂ ਆ, ਪੋਲੀ ਆ? ਵਧੀਆ ਵਧੀਆ, ਲੰਬਾ ਟਾਈਮ ਦੁੱਧ ਦਿੰਦੀ ਆ।
ਪੂਰੀ ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਉਹ ਕੋਈ ਵਜਨ ਵੁਜਨ ਵਾਲੀ ਕੋਈ ਸ਼ਿਕਾਇਤ ਨਹੀਂ ਕਿਸੇ ਗੱਲ?
ਨਹੀਂ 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 ਜੀ, ਧਰਦੀ ਮੱਝ ਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਇੱਕ ਨੱਬੇ ਜੀ।
ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜੂਗਾ ਜੀ।
ਸੋ ਵੀਰੋ, ਕੱਦ ਕਾਠ, ਸਿੰਗ, ਮੂੰਹ ਮੱਥਾ ਦੇਖ ਸਕਦੇ ਹੋ, ਸੋਹਣੀ ਝੋਟੀ ਆ, ਤੀਸਰਾ ਸੂਆ ਸੂਰੀ ਆ, ਨਵੇਂ ਹਣ ਦੇ ਵਿੱਚ ਹੀ ਆ ਗਈ ਤੇ ਚੌਦਾਂ ਕਿਲੋ ਦੱਸਦੇ ਆ ਕਿ ਦੂਜੇ ਸੂਏ ਨੇ ਦੁੱਧ ਦਿੱਤਾ ਹੈਗਾ। ਅੱਜ ਇਹਦਾ ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਸਿੰਗ, ਮੂੰਹ ਮੱਥਾ ਸੋਹਣਾ ਤੇ ਲੇਵਾ ਵਗੈਰਾ ਦੇਖੋ, ਕਿਉਂਕਿ ਇੱਕ ਹਫ਼ਤੇ ਦੀ ਕੱਚੀ ਆ, ਸੋਹਣਾ ਹਵਾਨਾ ਬਣਾਊਗੀ। ਬਹੁਤ ਵੀ ਡਿਮਾਂਡ ਕਰਦੇ ਨੇ ਕਿ ਅਸੀਂ ਘਰੇਲੂ ਪਸ਼ੂ ਲੈਣਾ ਹੈਗਾ। ਸੋ ਘਰੇਲੂ ਪਸ਼ੂ ਦਿਖਾਇਆ ਤੇ ਮੁੱਲ ਆ ਗਿਆ ਇੱਕ ਲੱਖ ਨੱਬੇ ਹਜ਼ਾਰ ਰੁਪਏ। ਤੁਸੀਂ ਆਪਣੀ ਸਮਝ ਨਾਲ ਪੈਸੇ ਲਾਉਣੇ ਆ। ਜਿੰਦ ਜਾਨ ਵੱਡੀ ਬੁੱਢੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਮੇਰੇ ਪਿੰਡ ਹੀ ਜਵਰਾਜ ਦਾ ਸਾਹਣ, ਜਵਰਾਜ ਦਾ ਬੱਚਾ ਪਾਲਿਆ ਡਾਕਟਰ ਕੋਲੇ, ਉਸ ਤੋਂ ਗੱਭਣ ਆ ਗਈ, ਵਧੀਆ ਰਿਜ਼ਲਟ ਆਉਂਦਾ, ਉਹਦੇ ਬੱਚੇ ਵੀ ਸੋਹਣੇ ਦੁੱਧ ਤੇ ਆ ਰਹੇ ਆ, ਉਸ ਤੋਂ ਗੱਭਣਾ। ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, ਆਪਣੇ ਪਿੰਡੋਂ ਵੀਡੀਓ ਕਵਰ ਕੀਤੀ ਆ। ਤੇ ਬਾਈ ਜੀ, ਨੰਬਰ ਬੋਲ ਦਿਓ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਸੱਤੀ ਜੀ ਸਤੱਤਰ ਦੋ ਸੌ ਸੱਤ।
ਠੀਕ ਹੈ, ਇੱਕ ਨੱਬੇ ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।